ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਸਿਲਾਈ ਦਾ ਜੀ ਡਿਜ਼ਾਈਨ ਪਾ ਰਹੇ ਹਾਂ ਜੀ। ਬਾਕੀ ਤਾਂ ਜੀ ਇੱਕ ਸਿਲਾਈ ਉਲਟੀ ਪਊਗੀ, ਇੱਕ ਸਿੱਧੀ ਪਊਗੀ, ਇੱਕ ਉਲਟੀ ਪਊਗੀ, ਫਿਰ ਆਪਣਾ ਡਿਜ਼ਾਈਨ ਰਿਪੀਟ ਹੋਊਗਾ। ਇੱਕ ਸਿਲਾਈ ਦੇ ਡਿਜ਼ਾਈਨ ਆ ਜੀ, ਬਹੁਤ ਸੌਖਾ ਡਿਜ਼ਾਈਨ ਆ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਪਹਿਲਾ ਕੁੰਡਾ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ। ਆਪਾਂ ਨੇ ਜੀ ਜਿਹੜੇ ਪਹਿਲੇ ਦੋ ਕੁੰਡੇ ਲਏ ਨੇ ਜੀ, ਆਪਾਂ ਇਹਨਾਂ ਨੂੰ ਉਲਟੇ ਬਣਾ ਲਾਂਗੇ। ਆਪਾਂ ਜੀ ਉਲਟੇ ਬਣਾ ਕੇ ਇਹਨਾਂ ਨੂੰ ਸਿਲਾਈ ਤੋਂ ਉਤਾਰਨਾ ਨਹੀਂ ਹੈਗਾ, ਥੋੜ੍ਹਾ ਜਿਹਾ ਲੂਜ਼ ਰੱਖਾਂਗੇ। ਆਪਾਂ ਜੀ ਧਾਗਾ ਪਿੱਛੇ ਲੈ ਜਾਂਗੇ। ਇਹਨਾਂ ਕੁੰਡਿਆਂ ਨੂੰ ਇਹ ਆਪਾਂ ਦੁਬਾਰਾ ਜੀ ਪਿੱਛੇ ਦੀ ਬੁਣ ਲਾਂਗੇ। ਹਾਂਜੀ, ਬੁਣ ਕੇ ਫਿਰ ਆਪਾਂ ਸਿਲਾਈ ਤੋਂ ਉਤਾਰ ਦਾਂਗੇ। ਹਾਂਜੀ, ਧਾਗਾ ਆਪਾਂ ਅੱਗੇ ਕਰ ਲਾਂਗੇ। ਦੋ ਕੁੰਡਿਆਂ ਨੂੰ ਜੀ ਆਪਾਂ ਅੱਗੇ ਤੋਂ ਬੁਣ ਲਾਂਗੇ। ਹਾਂਜੀ, ਬੁਣ ਕੇ ਜੀ ਆਪਾਂ ਨੇ ਉਤਾਰਨਾ ਨਹੀਂ ਹੈਗਾ, ਲੂਜ਼ ਰੱਖਾਂਗੇ, ਧਾਗਾ ਪਿੱਛੇ ਲੈ ਜਾਂਗੇ। ਇਹੀ ਕੁੰਡਿਆਂ ਨੂੰ ਜੀ ਦੁਬਾਰਾ ਆਪਾਂ ਪਿੱਛੇ ਦੀ ਬੁਣ ਲਾਂਗੇ। ਹਾਂਜੀ, ਬੁਣ ਕੇ ਜੀ ਆਪਾਂ ਫਿਰ ਸਿਲਾਈ ਤੋਂ ਉਤਾਰ ਦਾਂਗੇ। ਆਪਣਾ ਨਾ ਜੀ ਕੋਈ ਕੁੰਡਾ ਘਟੂਗਾ ਨਾ ਵਧੂਗਾ, ਬਰਾਬਰ ਹੀ ਹੋਈ ਜਾਣੇ ਨੇ। ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਰਿਪੀਟ ਕਰਨੀ ਆ। ਆਪਾਂ ਜੀ ਦੋ ਕੁੰਡਿਆਂ ਨੂੰ ਇੱਕ ਕੁੰਡਾ ਬਣਾ ਦਾਂਗੇ, ਲੂਜ਼ ਰੱਖਾਂਗੇ, ਧਾਗਾ ਪਿੱਛੇ ਲੈ ਜਾਂਗੇ। ਇਹੀ ਕੁੰਡਿਆਂ ਨੂੰ ਜੀ ਪਿੱਛੇ ਤੋਂ ਦੁਬਾਰੇ ਦੀ ਬੁਣ ਲਾਂਗੇ। ਹਾਂਜੀ, ਆਪਾਂ ਜੀ ਧਾਗਾ ਅੱਗੇ ਲਿਆਵਾਂਗੇ। ਹਾਂਜੀ, ਦੋ ਕੁੰਡਿਆਂ ਨੂੰ ਇੱਕ ਬਣਾ ਦਾਂਗੇ। ਹਾਂਜੀ, ਲੂਜ਼ ਰੱਖਾਂਗੇ, ਧਾਗਾ ਆਪਾਂ ਪਿੱਛੇ ਲੈ ਜਾਂਗੇ। ਕੁੰਡੇ ਆਪਾਂ ਉਤਾਰਨੇ ਨਹੀਂ, ਇਹਨਾਂ ਹੀ ਕੁੰਡਿਆਂ ਨੂੰ ਆਪਾਂ ਪਿੱਛੇ ਦੀ ਬੁਣ ਲਾਂਗੇ। ਆਪਣੇ ਜੀ ਦੋ ਦੇ ਦੋ ਕੁੰਡੇ ਬਰਾਬਰ ਹੋ ਜਾਣਗੇ, ਨਾ ਕੁੰਡਾ ਵਧੂਗਾ ਨਾ ਘਟੂਗਾ। ਹਾਂਜੀ, ਆਪਾਂ ਸਲੋ ਸਲੋ ਬੁਣ ਰਹੇ ਹਾਂ ਜੀ, ਫਿਰ ਤੇਜ਼ ਦੇ ਵਿੱਚ ਜੀ ਪਤਾ ਨਹੀਂ ਲੱਗਦਾ। ਆਪਾਂ ਜੀ ਦੋ ਕੁੰਡਿਆਂ ਨੂੰ ਅੱਗੇ ਦੀ ਬਣਾ ਲਾਂਗੇ। ਇਸ ਤਰ੍ਹਾਂ ਜੀ ਲੂਜ਼ ਰੱਖਾਂਗੇ, ਧਾਗਾ ਆਪਾਂ ਜੀ ਪਿੱਛੇ ਲੈ ਜਾਂਗੇ। ਆਪਾਂ ਇਹਨਾਂ ਨੂੰ ਪਿੱਛੇ ਦੀ ਬਣਾ ਲਾਂਗੇ। ਇਹੀ ਕੁੰਡਿਆਂ ਨੂੰ ਪਿੱਛੇ ਦੀ ਬੁਣ ਲਾਂਗੇ, ਬੁਣ ਕੇ ਸਿਲਾਈ ਤੋਂ ਉਤਾਰ ਦਾਂਗੇ। ਫਿਰ ਆਪਾਂ ਜੀ ਧਾਗਾ ਅੱਗੇ ਕਰ ਲਾਂਗੇ। ਆਪਾਂ ਜੀ ਦੋ ਕੁੰਡਿਆਂ ਨੂੰ ਅੱਗੇ ਦੀ ਬੁਣ ਲਾਂਗੇ, ਧਾਗਾ ਪਿੱਛੇ ਕਰਕੇ ਆਪਾਂ ਇਹਨਾਂ ਨੂੰ ਜੀ ਪਿੱਛੇ ਦੀ ਬਣਾ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਰਿਪੀਟ ਕਰਨੀ ਹੈ।
ਹਾਂਜੀ, ਆਪਾਂ ਨੇ ਜੀ ਧਾਗਾ ਅੱਗੇ ਕਰ ਲਿਆ। ਦੋ ਕੁੰਡਿਆਂ ਨੂੰ ਆਪਾਂ ਅੱਗੇ ਦੀ ਬੁਣ ਲਾਂਗੇ। ਥੋੜ੍ਹਾ ਜਿਹਾ ਲੂਜ਼ ਰੱਖਾਂਗੇ ਜੀ, ਧਾਗਾ ਪਿੱਛੇ ਕਰਕੇ ਇਹਨਾਂ ਦੋ ਕੁੰਡਿਆਂ ਨੂੰ ਜੀ ਆਪਾਂ ਫਿਰ ਦੁਬਾਰੇ ਬਣਾ ਲਾਂਗੇ। ਹਾਂਜੀ, ਦੁਬਾਰੇ ਬੁਣ ਲਾਂਗੇ, ਸਿਲਾਈ ਤੋਂ ਨੀਚੇ ਉਤਾਰ ਦਾਂਗੇ। ਹਾਂਜੀ, ਫਿਰ ਆਪਾਂ ਧਾਗਾ ਅੱਗੇ ਕਰ ਲਾਂਗੇ। ਅੱਗੇ ਕਰਕੇ ਜੀ ਆਪਾਂ ਦੋ ਕੁੰਡਿਆਂ ਨੂੰ ਫੇਰ ਬੁਣ ਲਾਂਗੇ। ਧਾਗਾ ਪਿੱਛੇ ਕਰਕੇ ਪਿੱਛੇ ਦੀ ਬਣਾ ਕੇ ਫਿਰ ਜੀ ਆਪਾਂ ਇਹਨੂੰ ਸਿਲਾਈ ਤੋਂ ਉਤਾਰ ਦਾਂਗੇ। ਹਾਂਜੀ, ਲਾਸਟ ਵਾਲੇ ਕੁੰਡੇ ਨੇ ਜੀ, ਆਪਾਂ ਇਹ ਵੀ ਬੁਣ ਲਾਂਗੇ। ਪਹਿਲਾਂ ਅੱਗੇ ਦੀ ਬੁਣ ਲਏ, ਲੂਜ਼ ਰੱਖਾਂਗੇ ਜੀ। ਹਾਂਜੀ, ਆਪਾਂ ਜੀ ਦੁਬਾਰੇ ਪਾ ਕੇ ਦਿਖਾਉਂਦੇ ਹਾਂ। ਧਾਗਾ ਆਪਾਂ ਨੇ ਅੱਗੇ ਕਰ ਲਿਆ ਜੀ, ਆਪਾਂ ਇਹਨਾਂ ਨੂੰ ਅੱਗੇ ਦੀ ਬੁਣ ਲਏ। ਹਾਂਜੀ, ਇਸ ਤਰ੍ਹਾਂ ਧਾਗਾ ਆਪਾਂ ਪਿੱਛੇ ਕਰ ਲਾਂਗੇ, ਪਿੱਛੇ ਦੀ ਪਾ ਕੇ ਆਪਾਂ ਜੀ ਇਹਨੂੰ ਪਿੱਛੇ ਦੀ ਬੁਣ ਲਾਂਗੇ। ਹਾਂਜੀ, ਲਾਸਟ ਵਾਲਾ ਕੁੰਡਾ ਜੀ ਸਿੱਧਾ। ਹਾਂਜੀ, ਇਹ ਡਿਜ਼ਾਈਨ ਆ ਜੀ ਆਪਣਾ ਇਸ ਤਰ੍ਹਾਂ ਬਣੀ ਜਾਊਗੀ ਜੀ। ਬਹੁਤ ਸੋਹਣਾ ਲੱਗਦਾ ਜੀ ਬੁਣਿਆ ਡਿਜ਼ਾਈਨ, ਸੌਖਾ ਵੀ ਬਹੁਤ ਆ ਤੇ ਸੋਹਣਾ ਵੀ ਬਹੁਤ ਲੱਗਦਾ। ਹਾਂਜੀ, ਇਸ ਤੋਂ ਬਾਅਦ ਜੀ ਆਪਾਂ ਇੱਕ ਸਿੱਧੀ ਸਿਲਾਈ ਪਾ ਲਾਂਗੇ ਜੀ, ਇੱਕ ਉਲਟੀ ਪਾ ਲਾਂਗੇ। ਹਾਂਜੀ, ਦੋ ਸਿਲਾਈਆਂ ਪੈਣੀਆਂ ਨੇ। ਉਸ ਤੋਂ ਬਾਅਦ ਜੀ ਆਪਣਾ ਡਿਜ਼ਾਈਨ ਆ ਜੀ ਇਸ ਤਰ੍ਹਾਂ ਰਿਪੀਟ ਹੋਈ ਜਾਊਗਾ। ਹਾਂਜੀ, ਬਹੁਤ ਸੋਹਣਾ ਲੱਗਦਾ ਜੀ ਬੁਣਿਆ, ਆਪਾਂ ਕਿਸੇ ਵੀ ਕਾਰਡੀਗਨ ਤੇ ਪਾ ਸਕਦੇ ਹਾਂ। ਹਾਂਜੀ, ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।